ਇੱਕ ਵੇਲਾ ਹੁੰਦਾ ਸੀ ਜਦੋਂ ਅਮਰੀਕਾ ਤੋਂ ਲੀਗਲੀ ਕੈਨੇਡਾ ਜਾਂ ਕੈਨੇਡਾ ਤੋਂ ਲੀਗਲੀ ਅਮਰੀਕਾ ਜਾਣਾ ਬਹੁਤ ਜ਼ਿਆਦਾ ਸੌਖਾ ਸੀ। ਐਂ ਲੱਗਦਾ ਸੀ ਕਿ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਦੇ ਵਿੱਚ ਜਾ ਰਹੇ ਹਾਂ, ਲੇਕਿਨ ਅੱਜ ਕੱਲ ਰੂਲਸ ਹਰ ਰੋਜ਼ ਚੇਂਜ ਹੋ ਰਹੇ ਨੇ। ਹੁਣ C B S A, Canada Border Services Agencies ਨੇ ਇੱਕ ਚੇਤਾਵਨੀ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਜਿਹੜੇ ਵੀ ਕੈਨੇਡੀਅਨ ਕੈਨੇਡੀਅਨ ਪਾਸਪੋਰਟ ਹੋਲਡਰ ਨੇ, ਜੇ ਉਹਨਾਂ ਦੇ ਪਾਸਪੋਰਟ ਦੇ ਉੱਪਰ ਜੈਂਡਰ ਐਕਸ ਲਿਖਿਆ ਹੋਇਆ ਹੈ, ਉਹ ਜੇ ਬਾਰਡਰ ਦੇ ਉੱਪਰ ਜਾਣਗੇ ਤਾਂ ਉਹਨਾਂ ਨੂੰ ਹੋ ਸਕਦਾ ਹੈ ਕਿ ਨਾ ਐਂਟਰ ਕਰਨ ਦਿੱਤਾ ਜਾਵੇ, ਹੋ ਸਕਦਾ ਉਹਨਾਂ ਦੀ ਪੁੱਛ ਪੜਤਾਲ ਜ਼ਿਆਦਾ ਹੋਵੇ ਜਾਂ ਫਿਰ ਉਹਨਾਂ ਦੀ ਐਂਟਰੀ ਬੰਦ ਵੀ ਕੀਤੀ ਜਾ ਸਕਦੀ ਹੈ। ਹੁਣ ਇਹਦਾ ਮਸਲਾ ਕੀ ਹੈ? ਮਿਸਟਰ ਡੋਨਲਡ ਟਰੰਪ ਨੇ ਜਿਸ ਦਿਨ ਆਪਣਾ ਓਵਲ ਆਫਿਸ ਸੰਭਾਲਿਆ ਸੀ, ਉਸੇ ਦਿਨ ਉਹਨਾਂ ਨੇ ਇੱਕ ਐਗਜ਼ੈਕਟਿਵ ਆਰਡਰ ਜਿਹੜਾ ਸੀ ਉਹ ਸਾਈਨ ਕੀਤਾ ਸੀ ਕਿ ਹੁਣ ਅਮਰੀਕਾ ਦੇ ਵਿੱਚ ਸਿਰਫ ਦੋ ਲਿੰਗ ਹੋਣਗੇ, ਇੱਕ ਮਰਦ, ਇੱਕ ਔਰਤ। ਉਸ ਤੋਂ ਬਾਅਦ ਹੋਰ ਕੋਈ ਲਿੰਗ ਨੂੰ ਮਾਨਤਾ ਨਹੀਂ ਦਿੱਤੀ ਜਾਏਗੀ। ਉਹ ਕਹਿੰਦੇ ਜੈਂਡਰ ਦੀ ਬਜਾਏ ਸੈਕਸ ਲਿਖੋ, ਸੈਕਸ ਲਿਖੋ ਤੇ ਲਿਖੋ ਇਹ ਕਿ ਮੇਲ ਹੈ ਜਾਂ ਫੀਮੇਲ ਹੈ। ਇਹ ਸਾਰੇ ਜਿਹੜੇ ਰੂਲਸ ਨੇ ਹੁਣ ਬਦਲੇ ਜਦੋਂ ਗਏ ਨੇ, ਤਾਂ ਉਦੋਂ ਕੈਨੇਡਾ ਵਿੱਚ ਜਿਹੜੇ ਲੋਕ ਰਹਿੰਦੇ ਨੇ, ਜਿਨ੍ਹਾਂ ਦੇ ਪਾਸਪੋਰਟ ਦੇ ਉੱਪਰ ਜੈਂਡਰ ਐਕਸ ਲਿਖਿਆ ਹੈ, ਉਹਨਾਂ ਨੂੰ ਬਾਰਡਰਸ ਦੇ ਉੱਪਰ ਬਹੁਤ ਪ੍ਰੋਬਲਮਸ ਆ ਰਹੀਆਂ ਨੇ। ਜਿਹੜੇ L G B T Q ਲੋਕ ਨੇ, ਜਿਨ੍ਹਾਂ ਦੇ ਦੋ ਹਜ਼ਾਰ ਉੱਨੀ ਦੇ ਵਿੱਚ ਇਹ ਆਪਸ਼ਨ ਕੈਨੇਡਾ ਵਿੱਚ ਬਣਾਈ ਗਈ ਸੀ ਕਿ ਤੁਸੀਂ ਆਪਣੇ ਪਾਸਪੋਰਟ ਦੇ ਉੱਪਰ ਆਪਣਾ ਜੈਂਡਰ ਲਿਖ ਸਕਦੇ ਹੋ, ਮੇਲ ਔਰ ਫੀਮੇਲ ਔਰ ਐਕਸ। ਹੁਣ ਉਹਨਾਂ ਨੂੰ ਅ, ਕਹਿੰਦੇ ਬਾਰਡਰ ਦੇ ਉੱਪਰ ਰੋਕਿਆ ਜਾ ਸਕਦਾ ਹੈ, ਬਾਰਡਰ ਦੇ ਉੱਪਰ ਉਹਨਾਂ ਨੂੰ ਕਲੀਅਰ ਪੁੱਛਿਆ ਜਾ ਸਕਦਾ ਹੈ ਵੀ ਤੁਸੀਂ ਮਰਦ ਹੋ ਜਾਂ ਔਰਤ ਹੋ। ਔਰ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੈ, ਯੂਐਸ ਟਰੈਵਲ ਐਡਵਾਈਜ਼ਰੀ ਇਹ ਪੁੱਛ ਸਕਦੀ ਹੈ, ਕਹਿੰਦੇ ਤੁਸੀਂ ਇਹ ਸਿੰਪਲ ਇਹ ਦੱਸੋ ਭਾਈ ਵੀ ਤੁਸੀਂ ਜੰਮਣ ਵੇਲੇ ਕੀ ਸੀ? ਤੁਸੀਂ ਬਾਅਦ ਚ ਮਰਦ ਤੋਂ ਔਰਤ ਬਣ ਗਏ, ਔਰਤ ਤੋਂ ਮਰਦ ਬਣ ਗਏ, ਸਾਨੂੰ ਨਹੀਂ ਪਤਾ ਜੰਮਣ ਵੇਲੇ ਤੁਹਾਡਾ ਸੈਕਸ ਕੀ ਸੀ। ਸੋ ਕਹਿੰਦੇ ਉਹਨਾਂ ਨੂੰ ਚੈੱਕ ਕੀਤਾ ਜਾ ਸਕਦਾ ਹੈ ਐਕਸਟਰਾ, ਉਹਨਾਂ ਨੂੰ ਮੋੜਿਆ ਜਾ ਸਕਦਾ ਹੈ ਤੇ ਉਹਨਾਂ ਦੇ ਪਾਸਪੋਰਟ ਨੂੰ, ਉਹਨਾਂ ਦੇ ਵੀਜ਼ੇ ਨੂੰ ਟਰਮੀਨੇਟ ਵੀ ਕੀਤਾ ਜਾ ਸਕਦਾ ਹੈ। ਔਰ ਇਸ ਦੇ ਨਾਲ ਹੀ ਮੈਂ ਤੁਹਾਨੂੰ ਯਾਦ ਦਿਵਾਉਣਾ ਚਾਹੁੰਦੀ ਹਾਂ ਕਿ ਹੁਣ ਕੈਨੇਡੀਅਨ ਸਿਟੀਜ਼ਨ ਅਮਰੀਕਾ ਦੇ ਵਿੱਚ ਤੀਹ ਡੇਜ਼ ਰਹਿ ਸਕਦਾ ਹੈ। ਜੇ ਤੀਹ ਦਿਨਾਂ ਤੋਂ ਵੱਧ ਰਹਿਣਾ ਹੋਵੇ ਕੰਟੀਨਿਊਸਲੀ, ਤਾਂ ਉਹਨਾਂ ਨੂੰ ਇੱਕ ਸਪੈਸ਼ਲ ਫਾਰਮ ਭਰ ਕੇ ਪਰਮਿਸ਼ਨ ਲੈਣੀ ਪੈਂਦੀ ਹੈ। ਔਰ ਤੀਸਰੀ ਵੱਡੀ ਗੱਲ, ਇਸ ਦੇ ਨਾਲ ਹੀ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਜਦੋਂ ਕੋਈ ਕੈਨੇਡੀਅਨ ਅਮਰੀਕਾ ਜਾ ਰਿਹਾ ਹੈ, ਉੱਥੇ ਜਾ ਕੇ ਰਹਿ ਰਿਹਾ ਹੈ, ਤਾਂ ਉਹ ਆਪਣੇ ਨਾਲ ਨੱਬੇ ਦਿਨਾਂ ਤੋਂ ਜ਼ਿਆਦਾ ਦੀ ਦਵਾਈ ਨਹੀਂ ਲੈ ਕੇ ਜਾ ਸਕਦਾ। ਸੋ ਮੈਕਸ ਦਵਾਈ ਜਿਹੜੀ ਲੈ ਕੇ ਜਾ ਸਕਦਾ, ਉਹ ਸਿਰਫ ਤਿੰਨ ਮਹੀਨੇ ਦੀ ਦਵਾਈ ਨਾਲ ਲੈ ਕੇ ਜਾ ਸਕਦਾ ਹੈ। ਔਰ ਜਦੋਂ ਦਵਾਈ ਨਾਲ ਲੈ ਕੇ ਜਾਣੀ ਹੈ ਅਮਰੀਕਾ ਜਾਣ ਲੱਗੇ, ਉਸ ਵੇਲੇ ਦਵਾਈ ਜਿਹੜੀ ਹੈ ਉਹ ਕੈਰੀ ਔਨ ਬੈਗ ਦੇ ਵਿੱਚ ਹੋਣੀ ਚਾਹੀਦੀ ਹੈ। ਜਦੋਂ ਬਾਰਡਰ ਦੇ ਉੱਪਰ ਇਮੀਗ੍ਰੇਸ਼ਨ ਪੁੱਛੇ ਤਾਂ ਉਹਨਾਂ ਨੂੰ ਡਿਸਕਲੋਜ਼ ਕਰਨਾ ਹੈ ਵੀ ਸਾਡੇ ਕੋਲੇ ਦਵਾਈ ਹੈ, ਨੱਬੇ ਦਿਨਾਂ ਦੀ ਦਵਾਈ ਹੈ, ਆ ਸਾਡੀ ਅ, ਜਿਹੜੀ ਦਵਾਈ ਤੁਹਾਡੇ ਸਾਹਮਣੇ ਹੈ, ਬਹੁਤ ਵੱਡੀ ਤਾਦਾਦ ਨਹੀਂ ਹੈਗੀ, ਨੱਬੇ ਦਿਨਾਂ ਦੀ ਦਵਾਈ ਹੈ। ਉਸ ਤੋਂ ਬਾਅਦ ਕਹਿੰਦੇ ਫਿਰ ਡਾਕਟਰ ਦੀ ਲੈਟਰ ਨਾਲ ਲੱਗੀ ਹੋਣੀ ਚਾਹੀਦੀ ਹੈ, ਉਹ ਪ੍ਰੈਸਕ੍ਰਿਪਸ਼ਨ ਜਿਹੜੀ ਹੈ ਉਹਦੀ ਕਾਪੀ ਨਾਲ ਹੋਣੀ ਚਾਹੀਦੀ ਹੈ, ਪਰ ਇੰਗਲਿਸ਼ ਦੇ ਵਿੱਚ ਲਿਖਿਆ ਹੋਣਾ ਚਾਹੀਦਾ ਹੈ, ਔਰ copy of your visa and passport। Original container ਦੇ ਵਿੱਚ ਦਵਾਈ ਜਾਣੀ ਚਾਹੀਦੀ ਹੈ ਜਿਹਦੇ ਉੱਪਰ ਕਲੀਅਰਲੀ ਲਿਖਿਆ ਹੋਵੇ ਵੀ ਇਹ ਦਵਾਈ ਕਿਹੜੀ ਹੈ। ਉਸ ਤੋਂ ਬਾਅਦ ਯੂਐਸ ਕਸਟਮਸ ਦੇ ਉੱਪਰ ਉਹਨੂੰ ਡਿਕਲੇਅਰ ਕੀਤਾ ਜਾਏਗਾ ਤੇ ਫਿਰ ਕਹਿੰਦੇ ਤਾਂ ਤੁਸੀਂ ਉਹਨੂੰ ਆਪਣੇ ਨਾਲ ਲਿਜਾ ਸਕਦੇ ਹੋ। ਜੇ ਨੱਬੇ ਦਿਨਾਂ ਤੋਂ ਬਾਅਦ ਤੁਹਾਨੂੰ ਦਵਾਈ ਚਾਹੀਦੀ ਹੈ ਤਾਂ ਉਹ ਬਾਈ ਏਅਰ ਤੁਸੀਂ ਮੰਗਵਾ ਸਕਦੇ ਹੋ ਵਿਦ your passport. Passport the copy ਜਿਹੜੀ ਹੈ ਉਹ ਨਾਲ ਲਗਾਣੀ ਪਏਗੀ ਤੇ ਉਸ ਦੇ ਨਾਲ ਫਿਰ ਦਵਾਈ ਨੂੰ ਮੰਗਵਾਇਆ ਜਾ ਸਕਦਾ ਹੈ।